ਹੈਂ? ਕਿਹੜਾ?
ਜਿਹੜਾ ਉਹ ਖੜਾ।
ਪਰਲੇ ਪਾਸੇ ਹੈ?
ਦਰਵਾਜ਼ੇ ਨਾਲ ਖੜਾ।
ਕੁਝ ਪਕੜਿਆ ਵੀ ਇਹਨੇ ਹੱਥ 'ਚ।
ਕਟਰ ਹੈ।
ਹਾਂਜੀ।
ਇੱਕ ਵਾਰ ਫਿਰ।
ਫਿੰਗਰਪ੍ਰਿੰਟ ਕਰਨਾ। ਦੀਦੀ ਕਿੱਥੇ ਹੈ? ਉਹ ਮਾੜਾ ਉੱਧਰ ਗਏ ਆ, ਕੈਮਰੇ ਕੋਈ ਆਇਆ ਨਾ, ਕੈਮਰੇ 'ਚ ਬੰਦੇ ਦੀ। ਅੱਛਾ।
ਰਾਤੀ ਜਿਵੇਂ ਉੱਠੀ, ਇੱਕਦਮ ਹੋਸ਼ ਆਈ ਤੇ ਕਹਿੰਦੀ ਮੈਂ ਘਰ ਜਾਣਾ। ਉਹ ਚਾਬੀ
ਕੋਈ ਨਾਲ ਆ ਜਾਂਦਾ ਤੇ ਬਸ ਠਾਕੁਰ ਜੀ ਨੇ ਉਠਾਤਾ ਆਪਣੇ ਆਪ।
ਹਾਂ, ਚਾਬੀ ਪਿੱਛੇ ਹਾਂ, ਬਸ ਉਹਨੇ ਉਠਾਇਆ। ਜਿਵੇਂ ਉੱਠੀ ਹੈ ਨਾ 11 ਵਜੇ, ਇੱਕਦਮ ਮੈਨੂੰ ਹੋਸ਼ ਆਇਆ, ਮੈਂ ਇਹਨੂੰ ਉਠਾਇਆ। ਮੈਂ ਕਿਹਾ ਕੁਛ ਮਾੜਾ ਮੋਟੀ ਖਿਚੜੀ ਬਣਾਈ ਵੀ ਇਹਦੇ ਵਾਸਤੇ ਸਪੈਸ਼ਲ। ਮੈਂ ਕਿਹਾ ਉੱਠ ਕੇ ਖਿਚੜੀ ਖਾਣਾ। ਉਹ ਫਿਰ ਚਾਬੀ ਜਿਸ ਲਈ ਯਾਦ ਆਈ ਤੇ ਚਾਬੀ ਤੁਹਾਡੇ ਹੁਣ ਉਹ ਸਾਨੂੰ ਥੋੜਾ ਪਤਾ ਸੀ।
ਕੋਈ ਨਹੀਂ, ਫੋਨ ਕਰ ਦਿੰਦੇ।
ਫਿਰ ਸੁਮਿਤ ਕਹਿਣ ਲੱਗਾ, ਮੰਮੀ, ਮੈਂ ਤੇ ਨਹੀਂ ਇਸ ਜਾਂਦਾ 11 ਵਜੇ, ਗੱਡੀ ਖਰੇ ਕਿੱਥੇ ਹੈ, ਕਿੱਥੇ ਨਹੀਂ।
ਗੱਡੀ ਘਰ ਦੇ ਬਾਹਰ ਹੀ ਖੜੀ ਹੁੰਦੀ ਹੈ।
ਪਤਾ ਨਹੀਂ ਨਾ ਹੁਣ ਸਾਨੂੰ ਬਸ।
11 ਵਜੇ ਕਿੱਥੇ ਉਠਾਣਾ ਤੇ
ਹਾਂ, ਵੀ 11 ਵੱਜ ਗਏ ਨੇ, ਮੈਂ ਕੀ ਉਠਾਵਾਂ? ਜਿਵੇਂ ਉਹ ਹੋਣੇ ਜਾਨੂੰ ਉਹ ਪਤਾ ਕਰਾ ਲਾ। ਮੁਸ਼ਕਲ ਤੇ ਜਨਾਨੀ ਵਾਸਤੇ ਪੈ ਗਈ ਨਾ। ਔਰ ਪਹਿਲਾਂ ਜਾਣਦੇ।
ਮੁੰਡਾ ਚਿੰਨਿਆ ਕਿ ਨਹੀਂ ਚਿੰਨਿਆ?
ਹੱਥ ਨਾ ਲਾਈ, ਹੱਥ ਨਾ ਲਾਈ ਨਾ, ਤੁਸੀਂ ਪਤਾ ਲਾਈ ਨਾ ਉਹਦੇ ਫਿੰਗਰਪ੍ਰਿੰਟਸ ਆਏ ਨੇ।
ਉੱਪਰ ਕੀ ਕਰਨ ਗਿਆ?
ਉੱਪਰ ਗਿਆ ਹੀ ਨਹੀਂ।
ਬੋਲੋ।
ਨੀਰੂ ਟਲ।
ਨੀਰੂ, ਦੱਸੋ ਕਿ ਕਿੰਨਾ ਕੁ ਨੁਕਸਾਨ ਹੋ ਗਿਆ? ਤੁਸੀਂ ਜਿਸ ਵੇਲੇ ਚੋਰੀ ਹੋਈ, ਤੁਸੀਂ ਕਿੱਥੇ ਸੀਗੇ?
ਮੇਰੇ ਬ੍ਰਦਰ ਦੀ ਮੈਰਿਜ ਸੀਗੀ, ਅਸੀਂ ਗਏ ਵੇ ਥੇ ਉੱਧਰ। ਕੱਲ੍ਹ ਇੱਥੇ ਹੀ ਸੀਗੇ, ਕੱਲ੍ਹ ਰਾਤ ਨੂੰ ਹੋਈ ਹੈ ਇਹ। 2.5 ਕੁ ਲੱਖ ਦਾ ਗੋਲਡ ਸੀਗਾ, 40 ਕੁ ਹਜ਼ਾਰ ਦੀ ਚਾਂਦੀ ਸੀਗੀ ਵਿੱਚ, 25-30 ਹਜ਼ਾਰ ਕੈਸ਼ ਸੀਗਾ ਔਰ ਗੱਡੀ ਦੀ ਚਾਬੀ ਨਹੀਂ ਹੈ।
ਗੱਡੀ ਚਾਬੀ ਵੀ ਨਾਲ ਲੈ ਗਏ?
ਹਾਂਜੀ।
ਤੇ ਜਿਸ ਵੇਲੇ ਚੋਰੀ ਹੋਈ, ਤੁਸੀਂ ਘਰ ਨਹੀਂ ਸੀਗੇ?
ਨਹੀਂ, ਅਸੀਂ ਨਹੀਂ ਸੀਗੇ ਘਰ।
ਤੁਸੀਂ ਕਿੱਥੇ ਸੀ ਇਸ ਵੇਲੇ?
ਬ੍ਰਦਰ ਦੇ ਘਰ ਹੀ ਮੈਰਿਜ ਸੀਗੀ ਨਾ, ਉੱਧਰ ਗਏ ਵੇ ਤੇ।
ਉੱਧਰ ਹੀ ਗਏ ਸੀਗੇ?
ਹਾਂਜੀ।
ਤੇ ਤੁਹਾਡੇ ਹਸਬੈਂਡ ਹੈ ਨਹੀਂ ਇੱਥੇ?
ਹਸਬੈਂਡ ਨਹੀਂ ਹੈ, ਉਹ ਕੁੰਭ ਗਏ ਹੋਏ ਹੈ।
ਤੇ ਰਿਪੋਰਟ ਕਰਾਤੀ ਪੁਲਿਸ ਨੂੰ?
ਹਾਂਜੀ।
ਪੁਲਿਸ ਆਈ ਸੀ?
ਹਾਂਜੀ, ਇੱਥੇ ਹੀ ਹੈ ਪੁਲਿਸ।
ਹੂੰ। ਇੰਦਰਾ ਨਗਰ ਚੋਰੀ ਹੋਈ ਹੈ।
ਆ ਚੋਰੀ ਹੋਈ ਹੈ ਜੀ, ਆਪਾਂ ਵੈਰੀਫਾਈ ਕਰ ਰਹੇ ਕੀ ਕੀ ਸਮਾਨ, ਕਹਿੰਦੇ ਮੁੰਦਰੀਆਂ ਤੇ ਕੁਛ ਕੈਸ਼ ਜਿਹੜਾ ਉਹ ਚੋਰੀ ਹੋਇਆ। ਆਪਾਂ ਹੁਣ ਸੋਰਸਸ ਲਾਏ ਆ, ਸੀਸੀਟੀਵੀ ਫੁਟੇਜ ਆਈ ਹੈ, ਉਹਦੇ ਵਿੱਚ ਜਿਹੜਾ ਬੰਦੇ ਨੂੰ ਪਛਾਣ ਕਰਕੇ ਬਾਈ ਨੇਮ ਐਫਆਈਆਰ ਦਿੱਤੀ ਜਾਊਗੀ।
ਤੇ ਸਰ, ਪਹਿਚਾਣ ਚਾਹੁੰਦਾ ਬੰਦਾ?
ਹਲੇ ਆਪਾਂ ਸੋਰਸਸ ਲਾਏ ਨੇ ਜੀ, ਜਦੋਂ ਸਾਨੂੰ ਇਨਫੋਰਮੇਸ਼ਨ ਆਊਗੀ ਉਸ ਆਧਾਰ ਤੇ ਕਾਰਵਾਈ ਕਰਾਂਗੇ।
ਇਹ ਦੱਸੋ, ਇਲਾਕੇ 'ਚ ਜਿਹੜੀ ਚੋਰੀ ਹੋਈ ਹੈ ਇੰਦਰਾ ਨਗਰ, ਕਾਫੀ ਤੁਹਾਡੇ ਦੋਸਤ ਹੈ, ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ, ਮੇਰਾ ਬਿਲਕੁਲ ਦੋਸਤ ਸੀਗਾ, ਮੇਰਾ ਬ੍ਰਦਰ ਹੈ, ਇਹਦੇ ਸਾਲੇ ਦਾ ਵਿਆਹ ਸੀਗਾ, ਮੇਰੇ ਮਹੱਲੇ 'ਚ ਹੀ ਰਹਿੰਦੇ ਆ ਉਹ। ਇਹ ਤਾਂ 2 ਦਿਨ ਤੋਂ ਉੱਥੇ ਗਏ ਹੋਏ ਸੀਗੇ, ਮਤਲਬ ਰਾਤ ਨੂੰ ਆ ਜਾਂਦੇ ਸੀਗੇ। ਤੇ ਕੱਲ ਜਿਹੜਾ ਲੜਕਾ ਏ ਉਹ ਪ੍ਰਯਾਗਰਾਜ ਮੱਥਾ ਟੇਕਣ ਗਿਆ ਸੀਗਾ ਤੇ ਘਰ ਦੇ ਜਿਹੜੀ ਸੀਗੀ ਤਬੀਅਤ ਮਿਸਿਸ ਦੀ ਖਰਾਬ ਸੀਗੀ, ਉਹ ਆਪਣੇ ਪੁਰਾਣੇ ਗੁਰਦੁਆਰੇ ਵਾਲੀ ਸਾਈਡ ਹੀ ਲੇਟੀ ਸੀ, ਕਿਉਂਕਿ ਇਹਦੇ ਸਾਲੇ ਦਾ ਮਕਾਨ ਮੇਰੇ ਵਾਰਡ 'ਚ ਹੈ। ਤੇ ਇਹਦਾ ਮੈਨੂੰ ਸਵੇਰੇ ਮੈਂ ਅਪਰੋਕਸੀਮੇਟਲੀ 9:30, 10 ਵਜੇ ਫੋਨ ਆਇਆ, ਕਹਿੰਦਾ ਬਾਜੀ ਕਿੱਥੇ? ਮੈਂ ਕਿਹਾ ਮੈਂ ਸ਼ੌਪ ਤੇ ਆ। ਤੇ ਕਹਿੰਦਾ ਇੱਦਾਂ ਦਾ ਘਰੇ ਚੋਰੀ ਹੋ ਗਈ ਤੇ ਜਲਦੀ ਜਾਓ। ਮੈਂ ਭਾਜੀ ਬਾਹਰ ਆਇਆ ਵਾ। ਜਦੋਂ ਅਸੀਂ ਆਏ ਆ ਇੱਥੇ, ਮਾਨ ਦੇ ਪਹਿਲੇ ਇਤਲਾਹ ਕੀਤੀ ਹੈ ਐਸਐਚਓ ਸਾਹਿਬ ਨੂੰ, ਐਸਐਚਓ ਸਾਹਿਬ ਉਸੀ ਵੇਲੇ ਆ ਗਿਆ ਤੇ ਇਹਨਾਂ ਨੇ ਮੈਨੂੰ ਦੱਸਿਆ ਵੀ ਚੋਰੀ ਦੇ ਦੇਖਿਆ ਵੀ ਦਰਵਾਜ਼ੇ ਦਰਵੂਜੇ ਟੁੱਟੇ ਹੋਏ ਆ, ਬੈਕ ਸਾਈਡ ਤੋਂ ਮੇਰੇ ਖਿਆਲ ਵੜਿਆ ਹੈ। ਬਾਕੀ ਇਨਕੁਆਇਰੀ ਪੁਲਿਸ ਕਰ ਰਹੀ ਹੈ ਆਪਣੀ, ਆਈ ਸੀਗੀ, ਐਸਐਚਓ ਸਾਹਿਬ ਹੁਣੀ ਗਏ ਆ। ਮੈਂ ਤਾਂ ਇਹੀ ਮੰਗ ਕਰੂੰਗਾ, ਜਿਹੜੇ ਇਹ ਚੋਰ ਹੈ ਇਹਨਾਂ ਨੂੰ ਪੁਲਿਸ ਜਿੱਦਾਂ ਦੇਖੋ ਅੱਗੇ ਕਾਫੀ ਐਸਐਚਓ ਸਾਹਿਬ ਨੇ ਨੰਗਲ ਸ਼ਹਿਰ ਦੇ ਵਿੱਚ ਨੱਥ ਪਾਈ ਹੈ, ਫਿਰ ਦੁਬਾਰਾ ਫਿਰ ਘਟਨਾਵਾਂ ਹੋਣ ਲੱਗ ਗਈਆਂ, ਥੋੜ੍ਹੇ ਇਹਨਾਂ ਨੂੰ ਨੱਥ ਪਾਈ ਜਾਵੇ, ਬਸ ਮੈਂ ਇਹੀ ਕਹਿਣਾ ਚਾਹੁੰਦਾ। ਧੰਨਵਾਦ।